ਜੀ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਅਸੀਂ ਸੈਂਟਰਲ ਖਾਲਸਾ ਯਤੀਮਖਾਨਾ ਦੇ ਵਿੱਚ ਖੜੇ ਹਾਂ, ਗੁਰਦੁਆਰਾ ਸਾਹਿਬ ਵਾਲੇ ਪਾਸੇ। ਇੱਧਰ ਸ਼ਸਤਰ ਜਾਂ ਜੰਗੀ ਸਾਜੋ ਸਮਾਨ ਜਿਹੜਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਬਣਾਇਆ ਗਿਆ ਰੂਮ, ਜਿਸ ਵਿੱਚ ਇਹ ਸਾਰਾ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਪੁਰਾਤਨ ਸਮੇਂ ਨੂੰ ਯਾਦ ਰੱਖਣ ਲਈ ਜਾਂ ਸਾਡੀ ਪਰੰਪਰਾ ਸਿੱਖ ਧਰਮ ਦੀ ਸ਼ਸਤਰਾਂ ਨਾਲ, ਕਹਿ ਲਓ ਕਿ ਸਾਡਾ ਛੇਵੇਂ ਪਾਤਸ਼ਾਹ ਨੇ ਜਿਹੜਾ ਸੰਬੰਧ ਗੂੜ੍ਹਾ ਜੋੜਿਆ ਸੀ ਮੀਰੀ ਔਰ ਪੀਰੀ ਦੀਆਂ ਤਲਵਾਰਾਂ ਪਹਿਨ ਕੇ, ਸੋ ਉਹੀ ਸ਼ਸਤਰਾਂ ਨਾਲ ਜਿਹੜਾ ਸਾਡਾ ਪ੍ਰੇਮ ਛੇਵੇਂ ਪਾਤਸ਼ਾਹ ਤੋਂ ਚੱਲਦਾ ਆ ਰਿਹਾ, ਸੋ ਅਜੋਕੇ ਸਿੱਖਾਂ ਵਿੱਚ ਵੀ ਉਹ ਗੁਰੂ ਸਾਹਿਬ ਦੀ ਮਿਹਰ ਆ। ਸੋ ਇਸ ਥਾਂ ਤੇ ਆਪਾਂ ਜਿਵੇਂ ਸਾਰੇ ਸ਼ਸਤਰ ਤੇ ਹੋਰ ਵੀ ਜੰਗੀ ਸਮਾਨ ਜਿਹੜਾ ਇੱਕ ਇਹਨੂੰ ਆਪਾਂ ਲਾਇਬ੍ਰੇਰੀ ਜਾਂ ਮਿਊਜ਼ੀਅਮ ਤੌਰ ਤੇ ਕਹਿ ਸਕਦੇ ਹਾਂ ਕਿ ਬਣਿਆ ਹੋਇਆ ਇੱਥੇ। ਇਹ ਆਸ਼ਰਮ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਆ, ਯਾਨੀ ਦਰਬਾਰ ਜਿੱਥੇ ਆ ਉਹਦੇ ਸਾਹਮਣੇ ਪਰਕਰਮਾ ਦੇ ਵਿੱਚ ਇਹਦਾ ਗੇਟ ਆ। ਸੋ ਬਹੁਤ ਵਧੀਆ ਆਸ਼ਰਮ ਦਾ ਇੱਕ ਇਹ ਉਪਰਾਲਾ, ਕਿਉਂਕਿ ਬੱਚੇ ਜਦੋਂ ਇਹਨੂੰ ਵੇਖਣਗੇ, ਉਹਨਾਂ ਦੇ ਦਿਮਾਗ 'ਚ ਸਵਾਲ ਆਊਗਾ ਕਿ ਆਖਰ ਇਹ ਚੀਜ਼ਾਂ ਹੈ ਕੀ ਆ, ਜਿਹੜੇ ਛੋਟੇ ਬੱਚੇ ਆ। ਸੋ ਫਿਰ ਉਹਨਾਂ ਨੂੰ ਕੋਈ ਉਹਨਾਂ ਤੋਂ ਵੱਡੀ ਏਜ ਵਾਲਾ ਜਾਂ ਇੱਥੋਂ ਦਾ ਕੋਈ ਪ੍ਰਬੰਧਕ ਆ, ਜਿਹੜਾ ਉਹਨਾਂ ਨੂੰ ਇਸ ਬਾਰੇ ਪ੍ਰੋਪਰ ਜਾਣਕਾਰੀ ਦੇਊਗਾ ਕਿ ਹਾਂ ਬੱਚੇ, ਇਸ ਚੀਜ਼ ਨੂੰ ਤਲਵਾਰ ਕਹਿੰਦੇ ਆ ਜਾਂ ਇਸ ਚੀਜ਼ ਨੂੰ ਕਟਾਰ ਕਹਿੰਦੇ ਆ ਜਾਂ ਇਹਨੂੰ ਢਾਲ ਕਹਿੰਦੇ ਆ ਜਾਂ ਕੁਝ ਵੀ, ਜੋ ਜੋ ਵੀ ਬੱਚੇ ਦਾ ਸਵਾਲ ਹੋਊਗਾ। ਸੋ ਇੱਕ ਬਹੁਤ ਵੱਡਾ ਤੇ ਬਹੁਤ ਚੰਗਾ ਉਪਰਾਲਾ ਆਸ਼ਰਮ ਦਾ। ਸੋ ਆਸ਼ਰਮ ਦੇ ਸਾਰੇ ਉਪਰਾਲੇ ਕਹਿ ਲਓ ਕਿ ਸਲਾਹੁਣਯੋਗ ਹੁੰਦੇ ਆ। ਸੋ ਇਹ ਵੀ ਉਪਰਾਲਾ ਬਹੁਤ ਵਧੀਆ ਜੀ। ਸੋ ਤੁਹਾਨੂੰ ਕਿਵੇਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।